ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬੇਨਤੀਆਂ ਕਰਾਂਗੇ ਜਿਹੜੀਆਂ ਛੋਟੀਆਂ ਛੋਟੀਆਂ ਨੇ, ਬਾਕੀ ਤੁਹਾਨੂੰ ਆਜੋ ਦਰਸ਼ਨ ਮੇਲੇ ਆਪਾਂ ਕਰਵਾਈਏ ਸ਼੍ਰੀ ਫਤਿਹਗੜ੍ਹ ਸਾਹਿਬ ਦੇ। ਬੇਨਤੀਆਂ ਇਹ ਨੇ, ਸਭ ਤੋਂ ਪਹਿਲੀ ਬੇਨਤੀ ਹੈ ਵੀ ਜਿਹੜੇ ਵੀਰ ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਸਰਹੰਦ ਜਾਂ ਚਮਕੌਰ ਸਾਹਿਬ ਜਾਂ ਅੱਗੇ ਜਾ ਰਹੇ ਨੇ, ਜ਼ਿਆਦਾ ਰਸ਼ ਹੋਣ ਕਰਕੇ ਜੋ ਟਰਾਲੀਆਂ ਨੇ ਕਾਫੀ ਲੰਮੀਆਂ ਲਾਈਨਾਂ ਲੱਗ ਜਾਂਦੀਆਂ ਨੇ, ਤਾਂ ਕਈ ਵਾਰੀ ਗੱਡੀਆਂ ਵਾਲੇ ਵੀਰ ਕੀ ਕਰਦੇ ਨੇ, ਥੋੜ੍ਹੀ ਤੇਜ਼ੀ ਦੇ ਮਾਰੇ 5-4 ਮਿੰਟਾਂ ਦੀ ਤੇਜ਼ੀ ਦੇ ਕਰਕੇ ਨਾ ਲਾਈਨਾਂ ਬਰਾਬਰ ਲਾ ਲੈਂਦੇ ਨੇ। ਜਦੋਂ ਲਾਈਨ ਬਰਾਬਰ ਲਾ ਲੈਂਦੇ ਨੇ ਤਾਂ ਐਡੇ ਵੱਡੇ ਵੱਡੇ ਜਾਮ ਲੱਗ ਜਾਂਦੇ ਨੇ, ਜਿਹਦੇ ਵਿੱਚ ਕਾਫੀ ਜ਼ਿਆਦਾ ਸਾਰੀ ਪਬਲਿਕ ਨੂੰ ਸਮੱਸਿਆ ਆਉਂਦੀ ਹੈ। ਅਤੇ ਬੇਨਤੀ ਇਹ ਹੈ ਵੀ ਭਾਈ ਕੋਈ ਵੀ ਵੀਰ ਗੱਡੀ ਜਾਂ ਟਰਾਲੀ ਜਾਂ ਕੋਈ ਵੀ ਸਾਧਨ ਬਰਾਬਰ ਨਾ ਲਾਓ, ਤਾਂ ਜੋ ਆਪਾਂ ਦਰਸ਼ਨ ਮੇਲੇ ਕਰਨ ਚੱਲੇ ਹਾਂ ਤਾਂ ਸਹਿਜ ਮਤੇ ਜਾਓ। ਜੇ ਥੋੜ੍ਹਾ ਸਮਾਂ ਵੱਧ ਲੱਗ ਜੂ ਤਾਂ ਵੀ ਕੋਈ ਵੱਡੀ ਗੱਲ ਨਹੀਂ। ਅਤੇ ਇੱਕ ਅਗਲੀ ਬੇਨਤੀ ਇਹ ਹੈ ਵੀ ਜਦੋਂ ਆਪਾਂ ਲਾਈਨ ਵਿੱਚ ਲੱਗ ਕੇ ਮੱਥਾ ਟੇਕ ਦਿਆਂਗੇ, ਦੇਖੋ ਅੱਗੇ ਲਾਈਨਾਂ ਆਉਣਗੀਆਂ, ਤੁਹਾਨੂੰ ਦਿਖਾਊਂਗਾ ਮੈਂ। ਚਲੋ ਬੇਨਤੀ ਮੈਂ ਸਟਾਰਟਿੰਗ ਦੇ ਵਿੱਚ ਹੀ ਕਰਦਾ ਨਾ, ਅਤੇ ਉਹਦੇ ਵਿੱਚ ਵੀ ਭਰਾਵੋ ਤੇਜ਼ੀ ਨਾ ਕਰਿਆ ਕਰੋ। ਜਦੋਂ ਆਪਾਂ ਐਡੀ ਦੂਰੋਂ ਚੱਲ ਕੇ ਆਪਾਂ ਜਾ ਸਕਦੇ ਹਾਂ, ਜੇ ਆਪਾਂ ਨੂੰ 10 ਮਿੰਟ ਵੱਧ ਲੱਗ ਜਾਣਗੇ, 20 ਮਿੰਟ, ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ। ਬਹੁਤੇ ਵੀਰ ਇੱਦਾਂ ਕਰਦੇ ਨੇਗੇ, ਅਤੇ ਜਿਵੇਂ ਛੋਟੇ ਛੋਟੇ ਬੱਚੇ ਹੁੰਦੇ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ, ਅਤੇ ਧੱਕਾ ਮੁੱਕੀ ਅਤੇ ਧੱਕੇ ਹੀ ਦੇਈ ਜਾਣਗੇ, ਵਜਨ ਹੀ ਦੇਈ ਜਾਣਗੇ। ਜੇ ਬੰਦਾ ਰਿਲੈਕਸ ਹੋ ਕੇ ਜਾਵੇ ਤਾਂ ਕੋਈ ਫਰਕ ਨਹੀਂ ਪੈਂਦਾ, 10 ਮਿੰਟਾਂ ਦੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਆਹ ਲਾਈਨਾਂ ਅੱਗੇ ਆਉਣਗੀਆਂ, ਤੁਹਾਨੂੰ ਮੈਂ ਦੇਖੋ ਉਰੋਂ ਲਾਈਨਾਂ ਮੈਂ ਦਿਖਾਊਂਗਾ, ਅਤੇ ਵੀ ਇਹਦੇ ਵਿੱਚ ਕਾਫੀ ਜ਼ਿਆਦਾ ਮਤਲਬ ਦਿੱਕਤ ਦੇਖਣ ਨੂੰ ਮਿਲੀ। ਅਤੇ ਮੰਨ ਲਓ ਮੇਰੀ ਸਮਝ ਇਹ ਹੈ ਵੀ ਜਦੋਂ ਬਾਈ ਆ ਚੱਕਦੇ ਨੇ, ਬਾਬਾ ਜੀ ਆ ਡੰਡੇ ਚੱਕਦੇ ਨੇ ਮੰਨ ਲਓ ਹੈ ਨਾ, ਅਤੇ ਸਾਨੂੰ ਤਾਂ ਸਾਈਡ ਦੀ ਨਿਗਾਹ ਤਾਂ ਬੱਚਿਆਂ ਕਰਕੇ ਮੈਂ ਥੋੜ੍ਹਾ ਅੱਗੇ ਤੱਕ ਹੀ ਲੰਘੇ, ਪਰ ਜਦੋਂ ਡੰਡਾ ਚੱਕਦੇ ਨੇ, ਜੇ ਕਿਸੇ ਕੋਲ ਬੱਚਾ, ਮੈਂ ਕਹਿੰਦਾ ਸਭ ਤੋਂ ਐਂਡਲੀ ਜਗ੍ਹਾ 'ਤੇ ਖੜ੍ਹ ਜਾਓ, ਪਿੱਛੇ ਪਿੱਛੇ ਖੜ੍ਹੋ, ਅਤੇ ਬੰਦਾ ਰਿਲੈਕਸ ਹੋ ਕੇ ਜਾਊਗਾ। ਅਤੇ ਜਿਹੜੇ ਧੱਕੇ ਮਾਰਦੇ ਨੇ, ਜੇ ਧੱਕੇ ਮਾਰ ਕੇ ਜਦੋਂ ਆਪਾਂ ਦਰਸ਼ਨ ਮੇਲੇ ਕਰਨ ਜਾਣਾ, ਇਹ ਦਿਨਾਂ ਦੇ ਵਿੱਚ ਹੁੱਲੜਬਾਜ਼ੀ ਤਾਂ ਊਈਂ ਨਹੀਂ ਚੰਗੀ ਲੱਗਦੀ ਹੈਗੀ ਹੈ ਨਾ, ਫਿਰ ਕੋਈ ਜਾਣ ਦਾ ਕੀ ਫਾਇਦਾ ਮੰਨਾਂਗੇ ਆਪਾਂ। ਅਤੇ ਬੇਨਤੀ ਇਹ ਹੈ ਵੀ ਬੜੇ ਆਰਾਮ ਨਾਲ ਜਾਇਆ ਕਰੋ, ਉਹ ਸਮੇਂ ਨੂੰ ਉਹ ਪਿੱਛੇ ਨੂੰ ਜਾਓ, ਉਹ ਸਮੇਂ ਨੂੰ ਆਪਦੇ ਉੱਪਰ ਲਿਆ ਕੇ ਦੇਖੋ, ਸਮਾਂ ਵਿਚਾਰ ਕੇ ਦੇਖੋ ਵੀ ਉਹ ਸਮਾਂ ਕਿੱਦਾਂ ਦਾ ਸਮਾਂ ਹੋਣਾ ਅਤੇ ਉਹ ਕਿਵੇਂ ਦਾ ਸਮਾਂ ਸੀ। ਅਤੇ ਜਦੋਂ ਤੁਸੀਂ ਸੋਚੋਗੇ, ਬੈਠੋਗੇ ਆਰਾਮ ਨਾਲ, ਤਾਂ ਐਟੋਮੈਟਿਕ ਹੀ ਵਾਹਿਗੁਰੂ ਦੇ ਨਾਲ ਲੀਵ ਲੱਗ ਜਾਣੀ ਹੈ। ਅਤੇ ਹੁਣ ਭੋਰਾ ਸਾਹਿਬ ਦੇ ਵਿੱਚ ਨੀਚੇ ਨੂੰ ਜਾ ਰਹੇ ਆਂਗੇ, ਅਤੇ ਬੱਚਿਆਂ ਨੂੰ ਦਿਖਾਇਆ ਵੀ, ਅਤੇ ਇੱਕ ਇੱਥੇ ਵੀ ਦੇਖਿਆ, ਇੱਥੋਂ ਵੀ ਸਿੱਧੇ ਲੰਘਾਈ ਜਾਂਦੇ ਨੇ। ਇੱਕ ਪਾਸੇ ਕਹਿੰਦੇ ਵੀ ਆਪਾਂ ਬੱਚਿਆਂ ਨੂੰ ਲੈ ਕੇ ਆਓ ਅਤੇ ਦਿਖਾਓ ਉਰੋਂ ਨਾ, ਉਹ ਕੰਧਾਂ, ਉਹ ਟਾਈਮ ਯਾਦ ਕਰਵਾਓ ਬੱਚਿਆਂ ਦਾ, ਤਾਂ ਜੋ ਬੱਚੇ ਨਾਲ ਜੁੜ ਕੇ ਰਹਿਣ ਪ੍ਰੋਪਰ। ਪਰ ਫਿਰ ਵੀ ਕਿਤੇ ਨਾ ਕਿਤੇ ਉਰੋਂ ਵੀ ਡਾਇਰੈਕਟ ਹੀ ਸਿੱਧੀ ਲੰਘਾਇਆ ਜਾ ਰਿਹਾ ਸੀ।
ਤੇ ਇਹ ਵੀ ਗੱਲ ਹੈ ਨਾ। ਤੇ ਬਾਕੀ ਜ਼ਿਆਦਾਤਰ ਮੇਰਾ ਕਹਿਣਾ ਇਹ ਹੈ ਵੀ ਬੱਚਿਆਂ ਨੂੰ, ਆਪੋ ਆਪਦੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਜ਼ਰੂਰ ਲੈ ਕੇ ਜਾਓ ਨਾਲ, ਤੇ ਤਾਂ ਜੋ ਆਪਣਾ ਜਿਹੜਾ ਇਤਿਹਾਸ ਹੈ, ਆਪਣੇ ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ ਜਾਂ ਫਿਰ ਆਪਣੇ ਪਰਿਵਾਰ ਨੇ, ਉਹ ਜਾਣੂ ਹੋ ਸਕਣ। ਤੇ ਜੇ ਆਪਣੇ ਇਤਿਹਾਸ ਬਾਰੇ ਆਪਣੇ ਬੱਚਿਆਂ ਨੂੰ ਪਤਾ ਹੋਊ ਤੇ ਫਿਰ ਉਹ ਅੱਗੇ ਦੱਸਣਗੇ ਤੇ ਉਹਨਾਂ ਦੇ ਵੀ ਦਿਮਾਗ ਦੇ ਵਿੱਚ ਪਊ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਬੱਚੇ ਆਪਣੇ ਧਰਮ ਦੇ ਨਾਲ ਤੇ ਜੁੜ ਕੇ ਰਹਿਣ, ਸੱਚ ਦੇ ਨਾਲ ਜੁੜ ਕੇ ਰਹਿਣ, ਕਿਉਂਕਿ ਜੋ ਸਿੱਖ ਧਰਮ ਹੈ ਜਾਂ ਹੋਰ ਜੋ ਵੀ ਧਰਮ ਨੇ, ਸਾਰੇ ਸਤਿਕਾਰਯੋਗ ਹੁੰਦੇ ਨੇ, ਸੱਚ ਨਾਲ ਤੁਰਨਾ ਸਿਖਾਉਂਦੇ ਨੇ। ਇਹ ਹੁਣ ਜੋ ਆਪਣਾ ਠੰਡਾ ਬੁਰਜ ਸੀ, ਉਧਰ ਨੂੰ ਜਾ ਰਹੇ ਸੀ ਅਸੀਂ, ਤੇ ਅੱਗਿਓਂ ਰਸਤਾ ਬੰਦ ਹੈ, ਕਾਫੀ ਵੱਡੀ ਲਾਈਨ ਹੈ, ਦੇਖੋ ਇੱਕ ਸਾਈਡ ਦੀ ਹੋ ਕੇ ਜਾਣਾ ਪਿਆ। ਤੇ ਇੱਥੇ ਕਾਫੀ ਜ਼ਿਆਦਾ ਰਸ਼ ਦੇਖਣ ਨੂੰ ਮਿਲਿਆ, ਤੇ ਤੁਸੀਂ ਦੇਖੋਗੇ ਇੱਥੇ ਥੋੜ੍ਹਾ ਜਿਹਾ ਧੱਕਾ ਜ਼ਿਆਦਾ ਮਤਲਬ ਹੋ ਰਿਹਾ ਸੀ, ਹੈ ਨਾ। ਤੇ ਜੇ ਮੈਂ ਕਹਿੰਦਾ ਦੁਬਾਰਾ ਮੈਂ ਫਿਰ ਕਹਿੰਦਾ ਵੀ ਜਦੋਂ ਆਪਾਂ ਚੱਲ ਕੇ ਚਲੇ ਗਏ, ਆਪਾਂ ਆਪਦੇ ਮਨ ਦੇ ਨਾਲ ਉਹ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਚੱਲੇ, ਮਾਤਾ ਆਪਣੀ ਗੁਜਰ ਕੌਰ ਨੂੰ ਤੇ ਸੰਤ ਸਿਪਾਹੀ ਨੂੰ, ਤੇ ਆਪਾਂ ਜਦੋਂ ਯਾਦ ਕਰਨ ਲਈ ਸੱਚੇ ਮਨ ਦੇ ਨਾਲ ਚਲੇ ਗਏ ਤਾਂ ਫਿਰ ਆਪਾਂ ਨੂੰ ਤੇਜ਼ੀ ਨਹੀਂ ਕਰਨੀ ਚਾਹੀਦੀ, ਸਿਮਰਨ ਕਰਨਾ ਚਾਹੀਦਾ, ਵਾਹਿਗੁਰੂ ਦਾ ਜਾਪ ਕਰਨਾ ਚਾਹੀਦਾ। ਤੇ ਜਿਨ੍ਹਾਂ ਨੂੰ ਪਾਠ ਆਉਂਦਾ ਹੈ ਉਹ ਮੂਲ ਮੰਤਰ ਕਰੋ, ਪਾਠ ਕਰੋ, ਤੇ ਜਿਹਨੂੰ ਨਹੀਂ ਆਉਂਦਾ ਤੇ ਉਹ ਵਾਹਿਗੁਰੂ ਦਾ ਮੇਰੇ ਖਿਆਲ ਦੇ ਵਿੱਚ ਸਿਮਰਨ ਕਰਨਾ ਚਾਹੀਦਾ। ਜਿੰਨਾ ਕੁ ਹੋ ਸਕਿਆ ਅਸੀਂ ਨੇ ਵੀ ਕਰਿਆ ਤੇ ਮਨ ਨੂੰ ਵੀ ਸਮਝਾਇਆ। ਤੇ ਜਦੋਂ ਕੋਈ ਤੇਜ਼ੀ ਕਰਦਾ ਤੇ ਮਨ ਨੀਵਾਂ, ਬਸ ਇਹੀ ਕਹਿੰਦਾ ਸੀ ਮੈਂ ਵੀ ਪਿੱਛੇ ਨੂੰ ਰਹੋ, ਕੋਈ ਦਿੱਕਤ ਨਹੀਂ, 5-10 ਮਿੰਟ ਵੱਧ ਲੱਗ ਜਾਣਗੇ, ਪਿੱਛੇ ਨੂੰ ਰਹਿਣਾ ਚਾਹੀਦਾ। ਤੇ ਪਰ ਜਦੋਂ ਫਿਰ ਵੀ ਬੰਦਾ ਤੇਜ਼ੀ ਵੱਲ ਵੱਧਦਾ ਹੈ ਤੇ ਉਹਦੇ ਨਾਲ ਨਾਲੇ ਤਾਂ ਜਿਹੜੇ ਕੁਛ ਪਹਿਲਾਂ ਮੈਂ ਕਹਿ ਚੁੱਕਿਆ ਛੋਟੇ ਬੱਚੇ ਹੁੰਦੇ ਨੇ, ਉਹਨਾਂ ਨੂੰ ਤਕਲੀਫ ਆਉਂਦੀ ਹੈ, ਤੇ ਕਿਤੇ ਨਾ ਕਿਤੇ ਜਿਹੜੇ ਹੋਰ ਵੀਰ ਕੋਈ ਭਜਨ ਕਰਦਾ, ਕੋਈ ਰੱਬ ਦਾ ਨਾਂ ਲੈਂਦਾ, ਜਦੋਂ ਉਹਨਾਂ ਦੀ ਲੀਵ ਹਲਦੀ ਹੈ ਤੇ ਉਹਨਾਂ ਨੂੰ ਵੀ ਕਾਫੀ ਦਿੱਕਤ ਦੇਖਣ ਨੂੰ ਮਿਲਦੀ ਹੈ। ਤੇ ਫਰਕ ਕੋਈ ਬਾਹਲਾ ਨਹੀਂ ਪੈਂਦਾ ਹੁੰਦਾ। ਮੈਂ ਹੁਣ ਵਿਚਾਰ ਕੇ ਦੇਖਿਆ, ਇੱਥੇ ਕੁਝ ਵੀਰ ਮੇਰੇ ਅੱਗੇ ਤੇ ਤਕਰੀਬਨ ਅਸੀਂ ਮੈਨੂੰ ਲੱਗਦਾ 30-35 ਸਕਿੰਟ ਦਾ ਫਾਸਲਾ ਫਰਕ ਪੈ ਚੁੱਕਿਆ, ਐਦੋਂ ਵੱਧ ਨਹੀਂ ਪਿਆ ਹੈਗਾ। ਜੇ ਲਾਈਏ ਉਹ ਥੋੜ੍ਹਾ ਤੇਜ਼ੀ ਨਾਲ ਤੇ ਅਸੀਂ ਬੜੇ ਆਰਾਮ ਨਾਲ ਚੱਲ ਰਹੇ ਸੀ। ਤੇ ਆਹ ਨੀਚਿਓਂ ਦੇਖੋ ਕਿੰਨਾ ਸੋਹਣਾ ਠੰਡਾ ਬੁਰਜ ਦੇਖਣ ਨੂੰ ਮਿਲ ਰਿਹਾ, ਪਰ ਉਹ ਕੋਈ ਸਮਾਂ ਦੇਖੋ ਕਿੱਦਾਂ ਦਾ ਸਮਾਂ ਹੋਊ, ਆਪਣੇ ਛੋਟੇ ਸਾਹਿਬਜ਼ਾਦੇ ਕਿੰਨੀ ਠੰਡ ਦੇ ਵਿੱਚ ਦੇਖੋ, ਮੇਰੇ ਨਾਲ ਵੀ ਚਲੋ ਮੇਰੇ ਬੱਚੇ ਗਏ ਤੇ ਆਪਾਂ ਦੇਖਿਆ ਸਾਰਿਆਂ ਦੇ ਮੋਟੇ ਕੱਪੜੇ ਆਪਣੇ ਬੱਚਿਆਂ ਦੇ ਆਪਦੇ ਹੀ ਪਾ ਕੇ ਜਾਂਦੇ ਹਾਂ। ਉਹ ਸਮਾਂ ਕਿੱਦਾਂ ਦਾ ਸੀਗਾ। ਹੁਣ ਤਾਂ ਦੇਖੋ ਆਵਾਜਾਈ ਵੱਧ ਗਈ ਤੇ ਹੋਰ ਵੀ ਹੁਣ ਚਲੋ ਗਰਮੈਸ਼ ਹੋ ਚੱਲੀ, ਤੇ ਉਹ ਟਾਈਮ ਦੇ ਵਿੱਚ ਤਾਂ ਕਹਿੰਦੇ ਕਾਫੀ ਜ਼ਿਆਦਾ ਠੰਡ ਹੋਇਆ ਕਰਦੀ ਤੀ। ਤੇ ਫਿਰ ਵੀ ਆਪਣੇ ਲਈ ਸਾਰਾ ਸਰਬੰਸਦਾਨੀ ਨੇ ਸਰਬੰਸ ਵਾਰਤਾ। ਤੇ ਅੱਜ ਦਾ ਸਮਾਂ ਕਿੱਧਰ ਨੂੰ ਚੱਲ ਪਿਆ, ਅੱਜ ਦੀ ਗੱਲ ਹੀ ਹੈ ਹੋਣੀ।
ਮੈਂ ਵੀਡੀਓ ਰਿਕਾਰਡ ਕਰਨ ਤੋਂ ਬਾਅਦ ਜਦੋਂ ਪਿੰਡ ਆਏ ਤੇ ਉਰੇ ਦਾਰੂ ਵਾਲੇ ਠੇਕੇ ਖੁੱਲ੍ਹੇ ਹੋਏ ਸੀ ਤੇ ਅਸੀਂ ਉਹਨਾਂ ਨੂੰ, ਸਾਡੇ ਮੈਂਬਰ ਸਾਹਿਬ ਨੇ ਬੇਨਤੀ ਕਰੀ ਤੇ ਅਸੀਂ ਕੱਲ੍ਹ ਨੂੰ ਜਾਣਾ ਉਹਨਾਂ ਕੋਲੇ ਵੀ ਭਾਈ 2-3 ਦਿਨ ਤੁਸੀਂ ਇਹਨਾਂ ਨੂੰ ਬੰਦ ਰੱਖੋ ਤੇ ਉਹਨਾਂ ਨੂੰ ਸਮਝਾਈਏ ਤੇ ਉਹਨਾਂ ਨੂੰ ਕਨਵਿੰਸ ਕਰਵਾਈਏ ਵੀ ਉਹ ਸਮਾਂ ਯਾਦ ਕਰੋ। ਜਿਹੜਾ ਸਹੀ ਮਨ ਨਾਲ ਸੋਚਦਾ ਤੇ ਆਪਦੇ ਤੇ ਲਾ ਕੇ ਸੋਚਦਾ ਤੇ ਉਹ ਬੰਦਾ ਸਮਝਦਾ, ਪਰ ਵਿੱਚ ਕੁਝ ਮੂਰਖ ਵੀ ਹੁੰਦੇ ਨੇ ਤੇ ਉਹਨਾਂ ਨੂੰ ਆਪਾਂ ਨਹੀਂ ਸਮਝਾ ਸਕਦੇ। ਠੀਕ ਹੈ ਨਾ? ਮੈਂ ਦੁਬਾਰਾ ਫਿਰ ਬੇਨਤੀ ਕਰਦਾ ਵੀ ਜਿਹੜੇ ਧੱਕਾ ਮੁੱਕੀ ਵਿੱਚ ਕਰਦੇ ਨੇ, ਮੂਰਖ ਹੁੰਦੇ ਨੇ ਨਾ, ਤੇ ਉੱਦਾਂ ਦਾ ਨਹੀਂ ਬਣਨਾ ਚਾਹੀਦਾ। ਆ ਦੇਖੋ ਕਿੰਨਾ ਜ਼ਿਆਦਾ ਰਸ਼ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਇਹ ਰਸ਼ ਕਿਵੇਂ ਹੈ? ਤੇ ਜਿਵੇਂ ਸਾਹਿਬਜ਼ਾਦਿਆਂ ਨੇ ਕਿਹਾ ਤੇ ਵੀ ਜਿੰਨੀਆਂ ਉੱਪਰ ਬੋਟੀਆਂ ਜਾਣਗੀਆਂ, ਓਨੇ ਉੱਚੇ ਨਿਸ਼ਾਨ ਸਾਹਿਬ ਝੂਲਣਗੇ, ਓਨੇ ਪ੍ਰੇਮ ਕਰਨ ਵਾਲੇ ਹਨ ਸਾਡੇ ਗੁਰੂ ਦੇ ਸਿੱਖ ਆਉਣਗੇ। ਇਹ ਸਾਰੇ ਸੱਚੇ ਮਨਾਂ ਦੇ ਨਾਲ ਚੱਲੀ ਹੋਈ ਪਬਲਿਕ ਹੈ ਜੋ ਦਰਸ਼ਨ ਮੇਲੇ ਦੀਦਾਰਾਂ ਦੇ ਨਜ਼ਾਰੇ। ਰਾਤ ਦੇ ਤਕਰੀਬਨ 9, 9:30 ਵਜੇ ਦੇ ਕਰੀਬ ਦਾ ਸਮਾਂ ਸੀਗਾ ਜਦੋਂ ਅਸੀਂ ਨੇ ਦਰਸ਼ਨ ਮੇਲੇ ਕਰੇ। ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਗੁਰਦੁਆਰਾ ਸਾਹਿਬਾਂ ਦੇ ਵਿੱਚ ਦਰਸ਼ਨ ਸਾਡੇ ਹੋਏ ਨੇ। ਤੇ ਮੇਰਾ ਬੇਟਾ, ਬੇਟੀ ਭੂਆ ਜੀ ਨਾਲ ਤੇ ਫੈਮਿਲੀ ਨਾਲ ਸੀ, ਜਿਨ੍ਹਾਂ ਨੂੰ ਮੈਂ ਨਾਲ ਲੈ ਕੇ ਗਿਆ। ਤੇ ਉੱਪਰੋਂ ਆ ਨੀਚੇ ਵੱਲ ਨੂੰ ਦਿਖਾ ਰਿਹਾ ਹੈਗਾ। ਤੇ ਦੇਖੋ ਤੁਸੀਂ, ਬਹੁਤ ਸੋਹਣਾ, ਮਤਲਬ ਬਹੁਤ ਵਧੀਆ ਮਨ ਨੂੰ ਸਕੂਨ ਮਿਲ ਰਿਹਾ ਵੀ ਜਦੋਂ ਹਰ ਇੱਕ ਆਪਾਂ ਉਹਦੇ ਬੱਚਿਆਂ ਨੂੰ ਨਾਲ ਲੈ ਕੇ ਇਹ ਇਤਿਹਾਸ ਸਮਝਾਉਣ ਦੇ ਲਈ ਜਾਂਦਾ, ਦਿਖਾਉਣ ਦੇ ਲਈ ਜਾਂਦਾ। ਸਮਝਾਉਣ ਨਾਲ ਜਦੋਂ ਆਪਾਂ ਪ੍ਰੈਕਟੀਕਲ ਕਰਕੇ ਦਿਖਾਉਂਦੇ ਹੈਗੇ ਤੇ ਉਹਦਾ ਵੀ ਬੱਚਿਆਂ ਦੇ ਮਨ ਦੇ ਉੱਪਰ ਵਧੀਆ ਅਸਰ ਪੈਂਦਾ ਤੇ ਬੱਚੇ ਸੋਚਦੇ ਨੇ ਵੀ ਕਦੇ ਕੇਸ ਨਹੀਂ ਕਤਲ ਕਰਾਉਣਗੇ। ਜਦੋਂ ਆਪਾਂ ਜਾ ਕੇ ਦੱਸਦੇ ਵੀ ਆਪਣੇ ਇੱਕ ਕੇਸਾਂ ਦੇ ਲਈ ਤੇ ਧਰਮ ਦੇ ਲਈ ਵੀ ਆਪਣੇ ਸਰਬੰਸਦਾਨੀ ਨੇ ਸਰਬੰਸ ਵਾਰਿਆ ਤੇ ਛੋਟੇ ਸਾਹਿਬਜ਼ਾਦਿਆਂ ਨੇ ਦੇਖੋ ਕਿੱਦਾਂ ਕਿੱਦਾਂ ਦੇ ਉਹ ਉਸ ਸਮੇਂ ਦੇ ਜੋ ਜ਼ਾਲਮ ਤੇ ਜੋ ਪਾਪੀ ਗੰਗੂ ਵਰਗੇ ਤੇ ਉਹਨਾਂ ਨੇ ਕਿੱਦਾਂ ਦਾ ਮਤਲਬ ਕਹਿਰ ਕਮਾਇਆ। ਤੇ ਜਦੋਂ ਬੱਚੇ ਇਹ ਚੀਜ਼ਾਂ ਸਮਝਦੇ ਨੇ, ਉਸ ਤੋਂ ਬਾਅਦ ਫਿਰ ਬੱਚਿਆਂ ਦਾ ਮਨ ਕਰਦਾ ਵਾਕਈ ਵੀ ਅਸੀਂ ਨਾਲ ਜੁੜ ਕੇ ਰਹੀਏ ਤੇ ਜੋ ਕੇਸ ਨੇ ਆਪਣੇ ਉਹਨਾਂ ਨੂੰ ਕਤਲ ਨਾ ਕਰਵਾਈਏ। ਤੇ ਜਦੋਂ ਪਤਾ ਹੀ ਨਹੀਂ ਲੱਗਦਾ ਬੱਚਿਆਂ ਨੂੰ, ਆਪਾਂ ਦੱਸਦੇ ਨਹੀਂ ਬਹੁਤੇ, ਤਾਂ ਆਪਾਂ ਨੂੰ ਖੁਦ ਨੂੰ ਪਰਿਵਾਰ ਮੈਂਬਰਾਂ ਨੂੰ ਵੀ ਨਹੀਂ ਪਤਾ ਹੁੰਦਾ। ਜਦੋਂ ਆਪਾਂ ਦੱਸਦੇ ਨਹੀਂ ਕਿ ਫਿਰ ਬੱਚਿਆਂ ਨੂੰ ਤਾਂ ਇੱਕ ਨਰਮ, ਇੱਕ ਲਗਰ ਦੀ ਤਰ੍ਹਾਂ ਹੁੰਦੇ ਨੇ ਬੱਚੇ, ਇਹਨਾਂ ਨੂੰ ਜਿੱਧਰ ਮਰਜ਼ੀ ਮੋੜ ਲਈਏ। ਠੀਕ ਹੈ, ਮੈਂ ਬੇਨਤੀ ਕਰਦਾ ਵੀ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਗੁਰੂ ਘਰਾਂ 'ਚ ਲੈ ਕੇ ਚੱਲੀਏ ਤੇ ਸਿੱਖ ਧਰਮ ਬਾਰੇ ਜਾਂ ਕਿਸੇ ਵੀ ਧਰਮ ਦੇ ਨਾਲ ਜੋ ਬੰਦਾ ਸੰਬੰਧਿਤ ਰੱਖਦਾ ਤੇ ਉਹਨਾਂ ਨੂੰ ਸਮਝਾਈਏ ਤੇ ਜੋ ਜਿਹੜੀਆਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੇ, ਇਹਨਾਂ ਦੇ ਬਾਰੇ ਵੀ ਆਪਾਂ ਜ਼ਰੂਰ ਦੱਸੀਏ ਤਾਂ ਜੋ ਆਪਾਂ ਨਾਲ ਜੁੜ ਸਕੀਏ। ਤੇ ਮੈਂ ਬੇਨਤੀ ਕਰਦਾ ਵੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਤੇ ਸ਼ੇਅਰ ਕਰਨ ਦੇ ਨਾਲ ਦੀ ਨਾਲ ਆਪਣੇ ਬੱਚਿਆਂ ਨੂੰ ਇੱਕ ਵਾਰੀ ਫਤਿਹਗੜ੍ਹ ਸਾਹਿਬ ਜ਼ਰੂਰ ਲੈ ਕੇ ਜਾਵੋ ਤਾਂ ਜੋ ਇਤਿਹਾਸ ਬਾਰੇ ਜਾਣੂ ਕਰਵਾ ਸਕੀਏ। ਤੇ ਵੀਡੀਓ ਬਣਾਉਂਦੇ ਤੋਂ ਕੋਈ ਸ਼ਬਦ ਜੇਕਰ ਕੋਈ ਗਲਤ ਕਿਹਾ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।